ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel ਸਾਹਮਣਾ ਭੂੰਦੜ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਸ਼ਾਰਟ ਵੀਡੀਓ ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਪਹਿਲਣ ਝੋਟੀ ਵਿਕਾਊ ਆ ਜੀ। ਪਹਿਲੇ ਸੂਏ ਸੂਈ ਹੋਈ ਹੈ ਜੀ ਇਹ। ਤੁਸੀਂ ਚੈੱਕ ਕਰ ਸਕਦੇ ਹੋ, ਤੁਰੀ ਹੋਈ ਤੁਰੀ ਜਾ ਰਹੀ ਹੈ, ਤੁਰੀ ਜਾਂਦੀ ਚੈੱਕ ਕਰ ਸਕਦੇ ਹੋ ਤੁਸੀਂ। ਅੱਠਵਾਂ ਦਿਨ ਹੈ ਇਹਨੂੰ। ਤੁਸੀਂ ਇਹਦਾ ਚੱਡਾ ਦੇਖੋ ਜੀ, ਲੇਵਾ ਵੀ ਲੇਵਾ ਕਹਿ ਦਿੰਦੇ ਹੋ, ਹਵਾਨਾ ਕਹਿ ਦਿੰਦੇ ਹੋਗੇ। ਤੁਰਦੀ ਦਾ ਤੁਸੀਂ ਚੈੱਕ ਕਰੋ, ਤੁਰੀ ਜਾਂਦੀ ਦਾ। ਪਿੱਛੋਂ ਵੀ ਚੈੱਕ ਕਰਿਓ ਹਵਾਨਾ ਤੁਸੀਂ। ਹੁਣ ਦੇਖੋ ਤੁਰਦੀ ਦਾ। ਹਲੇ ਅੱਠਵਾਂ ਦਿਨ ਹੋਇਆ ਸੂਈ ਨੂੰ, ਦੁੱਧ ਤੇ ਆਉਣਾ ਜੀ। ਬਾਕੀ ਦਾਣੇ ਨੂੰ ਹਲੇ ਪਾਉਣ ਲੱਗੇ, ਸ਼ੁਰੂਆਤ ਕਰਨੀ ਹੈ ਦਾਣਾ ਪਾਉਣ ਦੀ। ਇਕੱਲੇ ਹਰੇ ਤੇ ਚੱਲ ਰਹੀ ਹੈ ਇਸ ਟਾਈਮ। ਬਾਕੀ ਤੁਸੀਂ ਅੱਗੇ ਤੋਂ ਚੈੱਕ ਕਰ ਸਕਦੇ ਹੋ, ਅਗਾੜੀ ਬਹੁਤ ਚੰਗੀ ਹੈ ਅਤੇ ਪਿੱਛੋਂ ਵੀ ਬਹੁਤ ਸੋਹਣੀ ਹੈ ਝੋਟੀ। ਮੀਡੀਅਮ ਜੇ ਕੱਦ ਦੀ ਹੈਗੀ ਝੋਟੀ ਜੀ ਇਹ। ਇਹ ਝੋਟੀ ਜੀ ਹਵਾਨਾ ਤੁਸੀਂ ਇਹ ਚੈੱਕ ਕਰੋ, ਹੁਣ ਚੈੱਕ ਕਰੋ, ਪੂਰਾ ਸਾਫ਼ ਦਿਖ ਰਿਹਾ ਹੈਗਾ। ਪੂਰਾ ਸਾਫ਼ ਸੁਥਰੇ ਥਣ ਆ ਜੀ, ਮੋਟੇ ਅਤੇ ਲੰਮੇ ਮੁੱਠੀ ਵਾਲੇ ਥਣ ਹੈਗੇ। ਮੀਡੀਅਮ ਹਾਈਟ ਦੀ ਝੋਟੀ ਹੈ ਜੀ ਇਹ। ਗੋਲ ਕੁੰਡੇ ਸਿੰਗ ਦੀ ਹੈ ਜੀ। ਬਹੁਤ ਸੋਹਣੀ ਝੋਟੀ ਹੈ ਜੀ। ਤੁਸੀਂ ਅੱਗੇ ਤੋਂ ਦੇਖੋ, ਚੈੱਕ ਕਰੋ ਹਵਾਨਾ ਅੱਗੇ ਤੋਂ, ਕਿੰਨਾ ਹੈਵੀ ਹਵਾਨਾ ਗਾ। ਪੰਜ ਥਣ ਆ ਜੀ। ਇਹ ਆਪ ਹੈਗੀ ਹੈਗੀ ਮੁੱਲਾ ਝੋਟੀ ਦੀ ਜੀ। ਪਿੱਛੇ ਇਹਦੇ ਕੱਟਾ ਜੀ, ਜੋ ਕਿ ਹਿਸਾਰ ਦੇ ਹਿਸਾਰ ਸੀਮਨ ਬੈਂਕ ਦੇ ਵਿੱਚ ਹੈ, ਜੋ ਫੌਜੀ ਬੁੱਲ ਉਸ ਦਾ ਉਸ ਬੁੱਲ ਦਾ ਕੱਟਾ ਜੀ। ਤੁਹਾਨੂੰ ਇਸ ਦਾ ਹੁਣ ਕੱਟਾ ਵੀ ਦਿਖਾਵਾਂਗੇ, ਇਹਦੇ ਪਿੱਛੇ ਜੋ ਮਿਲਕ ਆਫ ਹੈਗਾ। ਹਵਾਨਾ ਚੈੱਕ ਕਰ ਸੋ, ਸਾਈਡ ਤੇ ਜਾ ਰਹੀ ਦਾ। ਅਤੇ ਬਾਕੀ ਤੁਹਾਨੂੰ ਦਿਖਾਵਾਂਗੇ ਇਹਦਾ ਬੱਚਾ ਵੀ। ਖੜੀ ਚੈੱਕ ਕਰੋ ਜੀ, ਮੀਡੀਅਮ ਹਾਈਟ ਹੈ, ਕੋਈ ਬਾਹਲੀ ਵੱਡੀ ਨਾ ਬਾਹਲੀ ਛੋਟੀ ਕਹਿ ਸਕਦੇ ਹੈਗੇ। ਹੁਣ ਖੜੀ ਦਾ ਹਵਾਨਾ ਚੈੱਕ ਕਰੋ, ਪੂਰਾ ਚੌੜਾ ਹਵਾਨਾ। ਹਲੇ ਹਵਾਨਾ ਇਹਨੇ ਕੱਢਣਾ, ਬਣਾਉਣਾ ਦੁੱਧ, ਹਵਾਨੇ 'ਚ ਦੁੱਧ ਪਾਉਣਾ। ਤੁਸੀਂ ਇਹਦਾ ਬੱਚਾ ਦਿਖਾਉਣਾ ਤੁਹਾਨੂੰ, ਆਹ ਵਾਲਾ ਇਹਦਾ ਬੱਚਾ ਜੀ, ਕੱਟਾ ਹੈਗਾ, ਚੈੱਕ ਕਰੋ ਜੀ।